ਸਤਿ ਸ਼੍ਰੀ ਅਕਾਲ ਜੀ। ਤਾਂ ਆਓ ਫਿਰ ਆਪਾਂ ਅੱਜ ਇੱਕ ਪਜ਼ਲ ਸੋਲਵ ਕਰਕੇ ਦੇਖਦੇ ਹਾਂ। ਮੇਰੇ ਨਾਲ ਨਾਲ ਜੁੜੇ ਰਹੋ, ਆਪਾਂ ਕਰਕੇ ਦੇਖਦੇ ਹਾਂ ਕਿ ਇਹ ਇੱਕ ਸਾਡੇ ਕੋਲੇ ਟ੍ਰਾਇੰਗਲ ਹੈ। ਤੋ ਇਸ ਟ੍ਰਾਇੰਗਲ ਦੇ ਵਿੱਚ ਸਾਡੇ ਕੋਲੇ ਇੱਥੇ ਦੋ ਬਾਲਾਂ ਪਈਆਂ, ਦੋ ਇੱਥੇ ਪਈਆਂ, ਦੋ ਇੱਥੇ ਪਈਆਂ, ਦੋ ਇੱਥੇ ਪਈਆਂ, ਦੋ ਇੱਥੇ ਹੈ, ਦੋ ਇੱਥੇ, ਦੋ ਇੱਥੇ, ਦੋ ਇੱਥੇ ਤੇ ਦੋ ਹੀ ਇੱਥੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਪਾਸੇ ਜਿਹੜੀਆਂ ਅੱਠ ਅੱਠ ਹੈ, ਦੋ ਚਾਰ ਛੇ ਅੱਠ, ਦੋ ਚਾਰ ਛੇ ਅੱਠ, ਦੋ ਚਾਰ ਛੇ ਅੱਠ। ਹੁਣ ਸਾਡੇ ਕੋਲੇ ਤਿੰਨ ਬਾਲਾਂ ਹੋਰ ਆ ਗਈਆਂ। ਹੁਣ ਇਹ ਤਿੰਨੇ ਇਸ ਦੇ ਵਿੱਚ ਐਡਜਸਟ ਕਰ ਦਿਓ, ਪਰ ਸਾਰੀਆਂ ਸਾਈਡਾਂ ਤੇ ਫੇਰ ਅੱਠ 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 ਹੀ ਰਹਿਣੀਆਂ ਚਾਹੀਦੀਆਂ। ਦੇਖੋ ਮਜ਼ੇਦਾਰ ਚੀਜ਼ ਹੈ ਨਾ, ਪੌਜ਼ ਕਰ ਲਓ, ਟਰਾਈ ਕਰੋ, ਸੋਲੂਸ਼ਨ ਵੀ ਇਸ ਦੇ ਵਿੱਚ ਹੀ ਦੇ ਰਿਹਾ ਮੈਂ ਤੁਹਾਨੂੰ। ਦੇਖੋ ਬਹੁਤ ਮਜ਼ਾ ਆਉਣ ਵਾਲਾ ਹੈ। ਤਾਂ ਹੁਣ ਇੱਥੋਂ ਅਸੀਂ ਕੀ ਕਰਾਂਗੇ, ਇੱਕ ਬਾਲ ਚੱਕਾਂਗੇ, ਇੱਥੇ ਰੱਖ ਦਾਂਗੇ। ਇੱਥੋਂ ਅਸੀਂ ਇੱਕ ਬਾਲ ਚੱਕਾਂਗੇ, ਇੱਥੇ ਰੱਖ ਦਾਂਗੇ। ਤਾਂ ਹੁਣ ਤੁਸੀਂ ਦੇਖੋ ਤਿੰਨ ਤਿੰਨ ਛੇ ਤੇ ਦੋ ਅੱਠ ਤੇ ਇੱਕ ਨੌ ਹੋ ਗਈਆਂ ਨਾ। ਤਾਂ ਇੱਥੋਂ ਇੱਕ ਬਾਲ ਚੱਕੋ, ਇਹ ਇੱਥੇ ਰੱਖ ਦਿਓ। ਇੱਧਰ ਕਿੰਨੀਆਂ ਹੋ ਗਈਆਂ? ਤਿੰਨ ਤਿੰਨ ਛੇ ਤੇ ਇੱਕ ਸੱਤ ਤੇ ਇੱਕ ਅੱਠ। ਇੱਧਰ ਹੁਣ ਸਾਡੇ ਕੋਲ ਅੱਠ ਹੋ ਗਈਆਂ। ਹੁਣ ਇੱਕ ਹੋਰ ਐਡਜਸਟ ਕਰੋ, ਇਹ ਇੱਥੇ ਐਡਜਸਟ ਕਰਤੀ, ਇਹ ਵਾਲੀ ਇੱਥੇ ਐਡਜਸਟ ਕਰ ਦਿਓ। ਤਿੰਨ ਤਿੰਨ ਛੇ ਇੱਕ ਸੱਤ ਤੇ ਇੱਕ ਅੱਠ ਹੋ ਗਈਆਂ ਇੱਧਰ ਵੀ। ਹੁਣ ਆਹ ਵਾਲੀ ਨੂੰ ਇੱਥੇ ਐਡਜਸਟ ਕਰ ਦਿਓ ਤੇ ਹੁਣ ਸਾਡੇ ਕੋਲ ਦੇਖੋ ਤਿੰਨ ਤਿੰਨ ਛੇ ਤੇ ਇੱਕ ਸੱਤ ਤੇ ਇੱਕ ਅੱਠ। ਤਿੰਨ ਹੋਰ ਐਡਜਸਟ ਕਰਤੀਆਂ, ਪਰ ਸਾਰੇ ਪਾਸੇ ਫੇਰ ਅੱਠ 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 ਹੀ ਰਹਿ ਗਈਆਂ। ਕਰੋ ਟਰਾਈ ਤੁਸੀਂ ਵੀ।